ਬੋਲ ਸਤਿਗੁਰਦੇਵ ਕੀ ਜੈ। ਮੈਂ ਇੰਦਰਪਾਲ ਕਸਾਣਾ, ਪਿੰਡ ਆਦੋਆਣਾ। ਸਾਡੇ ਪਿੰਡ ਤਾਂ ਬਹੁਤ ਪਰਚੇ ਮਹਾਰਾਜ ਜੀ ਦੇ। ਸੰਨ 1975 ਵਿੱਚ ਜਦੋਂ ਮਹਾਰਾਜ ਲਾਲ ਜੀ ਦਾਸ ਜੀ ਨੇ ਸਰੀਰ ਤਿਆਗ ਦਿੱਤਾ, ਉਹ ਤੋਂ ਬਾਅਦ ਸਾਡੇ ਪਿੰਡ ਦੀ ਸੰਗਤ ਦੀ ਬਾਂਹ ਮਹਾਰਾਜ ਜੀ ਨੇ ਫੜੀ। ਮਹਾਰਾਜ ਲਾਲ ਦਾਸ ਜੀ ਦੇ ਸਰੀਰ ਦੇ ਸਮੇਂ ਹੀ ਸਾਡੇ ਪਿੰਡ ਕ੍ਰਿਸ਼ਨ ਲੀਲਾ ਦਾ ਆਯੋਜਨ ਕਰਨ ਬਾਰੇ ਪ੍ਰੋਗਰਾਮ ਚੱਲ ਰਿਹਾ ਸੀ। ਮਹਾਰਾਜ ਜੀ 75 ਵਿੱਚ ਸਰੀਰ ਤਿਆਗ ਗਏ। ਉਪਰੰਤ ਮਹਾਰਾਜ ਗੰਗਾਨੰਦ ਜੀ ਨੇ ਸੰਗਤ ਦੀ ਬਾਂਹ ਫੜ ਕੇ ਕ੍ਰਿਸ਼ਨ ਲੀਲਾ ਦਾ ਆਯੋਜਨ ਕਰਾਇਆ, ਜਿੱਥੇ ਮਹਾਰਾਜ ਜੀ ਨੇ ਆਪਣਾ ਵਿਰਾਟ ਰੂਪ ਸਾਰੀ ਸੰਗਤ ਨੂੰ ਦਿਖਾਇਆ। ਉਸ ਸਮੇਂ ਦੇ ਵਿੱਚ ਸਭ ਤੋਂ ਬੜੀ ਗੱਲ ਜਿਹੜੀ ਸੀ ਮਹਾਰਾਜ ਜੀ ਦੀ, ਉਹਨਾਂ ਨੇ ਗਰੀਬ ਸੰਗਤ ਦੀ, ਮਹਾਰਾਜ ਜੀ ਨੇ ਗਰੀਬ ਸੰਗਤ ਦੀ ਬਾਂਹ ਫੜੀ, ਗਰੀਬਾਂ ਨੂੰ ਹਿਰਦੇ ਨਾਲ ਲਾਇਆ। ਗਰੀਬ ਹੀ ਨਿਵਾਜੇ।
ਦਰ ਤੇਰਾ ਮੈਂ ਕਿੱਦਾਂ ਛੱਡਾਂ, ਦਰ ਤੇਰਾ ਮੈਂ ਕਿੱਦਾਂ ਛੱਡਾਂ, ਤੇਰੀ ਕਿਰਪਾ ਨਾਲ ਚੱਲਦਾ ਮੇਰਾ ਅੱਡਾ।
ਜੋ ਉਸ ਸਮੇਂ ਦੇ ਤਕੜੇ ਲੋਕ ਸੀ, ਉਹਨਾਂ ਨੇ ਕਿਹਾ ਵੀ ਬਈ ਇਹ ਜੋ 11-21 ਦੇਣ ਵਾਲੇ ਆ, ਇਹ ਕ੍ਰਿਸ਼ਨ ਲੀਲਾ ਕਰਾ ਲੈਣਗੇ? ਮਹਾਰਾਜ ਜੀ ਨੇ ਗਰੀਬਾਂ ਨੂੰ ਥਾਪੀ ਦੇ ਕੇ ਆਪਣੀ ਤਾਕਤ ਦੇ ਨਾਲ ਜੈਸੀ ਕ੍ਰਿਸ਼ਨ ਲੀਲਾ ਸਾਡੇ ਪਿੰਡ ਹੋਈ ਹੈ, ਸਾਰੀ ਬਰਾਦਰੀ ਉਸ ਗੱਲ ਦੀ ਗਵਾਹ ਹੈ। ਇਹੋ ਜਿਹਾ ਆਯੋਜਨ ਕਦੇ ਮੁੜ ਕੇ ਹੋਇਆ ਨਹੀਂ, ਨਾ ਹੀ ਹੋ ਸਕਦਾ ਹੈ। ਜਿਨ੍ਹਾਂ ਅੱਖਾਂ ਨੇ ਉਸ ਸਮੇਂ ਦਰਸ਼ਨ ਕੀਤੇ ਉਸ ਚੀਜ਼ ਦੇ, ਉਹ ਅੱਜ ਵੀ ਗਵਾਹ ਨੇ ਬਈ ਮਹਾਰਾਜ ਨੇ ਗਰੀਬ ਸੰਗਤ ਦੀ ਬਾਂਹ ਫੜ ਕੇ ਉਹਨਾਂ ਨੂੰ ਥਾਪੀ ਦੇ ਕੇ ਆਪਣੇ ਵਿਰਾਟ ਰੂਪ ਦੇ ਨਾਲ, ਆਪਣੀ ਤਾਕਤ ਦੇ ਨਾਲ ਜੋ ਰੰਗ ਵਰਸਾਇਆ, ਆਦੋਆਣਾ ਦੀ ਸਾਰੀ ਜੋ ਜਿੰਨੀ ਹੈ, ਉਹ ਇਸ ਗੱਲ ਦੀ ਗਵਾਹ ਹੈ।